ਪੰਜਾਬ ਦੇ ਲੋਕਾਂ ਲਈ ਵੱਡੀ ਖੁਸ਼ਖਬਰੀ ਸਾਹਮਣੇ ਆਈ ਹੈ। ਖਾਸ ਤਾਜ਼ਾ ਵੱਡੀ ਖਬਰ ਹੈ, ਦੀਵਾਲੀ ਦਾ ਵੱਡਾ ਤੋਹਫਾ ਦਿੱਤਾ ਜਾ ਰਿਹਾ ਹੈ, ਜਿਸ ਦਾ ਇੰਤਜ਼ਾਰ ਪੰਜਾਬ ਦੇ ਲੋਕ 3-4 ਸਾਲਾਂ ਤੋਂ ਕਰ ਰਹੇ ਸੀ। ਸਰਕਾਰ ਨੇ ਬੁਢਾਪਾ, ਵਿਧਵਾ, ਅੰਗਹੀਣਾਂ ਦੀਆਂ ਪੈਨਸ਼ਨਾਂ ਨੂੰ ਵਧਾ ਕੇ ਇੱਕ ਖਾਸ ਅਪਡੇਟ ਜਾਰੀ ਕੀਤੀ ਹੈ, ਨਵਾਂ ਨੋਟਿਸ ਜਾਰੀ ਕੀਤਾ ਹੈ। ਇਸ ਸੰਬੰਧੀ ਪੂਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕੀਤੀ ਜਾਵੇਗੀ। ਇਸ ਵਿੱਚ ਤੁਹਾਡੀਆਂ ਪੈਨਸ਼ਨਾਂ ਨੂੰ ਲੈ ਕੇ ਕਿਹੜੇ-ਕਿਹੜੇ ਦਸਤਾਵੇਜ਼ ਲੱਗਣਗੇ, ਕਿਹੜੇ-ਕਿਹੜੇ ਪ੍ਰੂਫ ਲੱਗਣਗੇ ਅਤੇ ਤੁਹਾਡੀ ਉਮਰ ਕਿੰਨੀ ਤੋਂ ਕਿੰਨੀ ਹੋਣੀ ਚਾਹੀਦੀ ਹੈ। ਸਰਕਾਰ ਨੇ ਨਵਾਂ ਨੋਟਿਸ ਜਾਰੀ ਕੀਤਾ ਹੈ। ਬੁਢਾਪਾ, ਵਿਧਵਾ, ਬੇਸਹਾਰਾ, ਅੰਗਹੀਣਾਂ ਦੀ ਪੈਨਸ਼ਨਾਂ ਨੂੰ ਵਧਾਉਣ ਦੇ ਬਾਰੇ ਸਰਕਾਰ ਨੇ ਨਵੀਂ ਜਾਣਕਾਰੀ ਸਾਂਝੀ ਕੀਤੀ ਹੈ। ਚੈਨਲ ਤੇ ਨਵੇਂ ਆਏ ਹੋ ਤਾਂ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਨਾਲ ਲੱਗਵਾਂ ਬੈਲ ਵਾਲੀ ਘੰਟੀ ਨੂੰ ਔਨ ਕਰਨਾ ਨਾ ਭੁੱਲਿਆ ਜੀ। ਤੁਹਾਨੂੰ ਆਪਣੇ ਇਸ ਚੈਨਲ ਤੇ ਪੰਜਾਬ ਅਤੇ ਕੇਂਦਰ ਸਰਕਾਰ ਦੀਆਂ ਸਰਕਾਰੀ ਸਕੀਮਾਂ, ਪੈਨਸ਼ਨਾਂ ਅਤੇ ਯੋਜਨਾਵਾਂ ਦੇ ਉੱਪਰ ਡੇਲੀ ਅਪਡੇਟ ਨਜ਼ਰ ਆਉਂਦੀ ਰਹਿੰਦੀ ਹੈ। ਤਾਂ ਤੁਸੀਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਰੱਖ ਲਓ ਤਾਂ ਜੋ ਸਰਕਾਰੀ ਸਕੀਮਾਂ ਅਤੇ ਪੈਨਸ਼ਨਾਂ ਦੀ ਉੱਪਰ ਕੋਈ ਵੀ ਅਗਲੀ ਅਪਡੇਟ ਆਉਂਦੀ ਹੈ, ਤੁਰੰਤ ਹੀ ਉਸ ਦੇ ਉੱਪਰ ਵੀਡੀਓ ਬਣਾ ਕੇ ਤੁਹਾਡੇ ਤੱਕ ਨੋਟੀਫਿਕੇਸ਼ਨ ਭੇਜ ਦਿੱਤਾ ਜਾਵੇ। ਜੇਕਰ ਤੁਸੀਂ ਨੋਟੀਫਿਕੇਸ਼ਨ ਬੈਲ ਨੂੰ ਔਨ ਕਰਦੇ ਹੋ ਤਾਂ ਹੀ ਤੁਹਾਡੇ ਤੱਕ ਨੋਟੀਫਿਕੇਸ਼ਨ ਪਹੁੰਚਦਾ ਹੈ। ਅੱਗੇ ਚੱਲਦੇ ਹਾਂ, ਜਾਣਕਾਰੀ ਸਾਂਝੀ ਕਰਦੇ ਹਾਂ। ਪੰਜਾਬ ਦੇ ਲੋਕ ਜੋ ਪਿਛਲੇ 3-4 ਸਾਲਾਂ ਤੋਂ ਇੰਤਜ਼ਾਰ ਕਰ ਰਹੇ ਸੀ 1500 ਵਾਲੀ ਪੈਨਸ਼ਨ ਨੂੰ ਵਧਾਉਣ ਬਾਰੇ, ਉਸ ਨੂੰ ਲੈ ਕੇ ਸਰਕਾਰ ਨੇ ਵੱਡਾ ਨੋਟਿਸ ਜਾਰੀ ਕੀਤਾ ਹੈ। ਸਰਕਾਰ ਨੇ ਬਣਾਏ ਖਰੜੇ ਅਨੁਸਾਰ ਤੁਹਾਡੇ ਨਾਲ ਜਾਣਕਾਰੀ ਸਾਂਝੀ ਕੀਤੀ ਜਾਵੇਗੀ। ਮਿਲੀ ਜੋ ਜਾਣਕਾਰੀ ਦੇ ਮੁਤਾਬਕ ਤੁਹਾਨੂੰ ਦੱਸਿਆ ਜਾ ਰਿਹਾ ਹੈ, ਪੰਜਾਬ ਦੇ ਲੋਕਾਂ ਲਈ ਵੱਡੀ ਖੁਸ਼ਖਬਰੀ ਹੈ, ਦੀਵਾਲੀ ਦਾ ਤੋਹਫਾ ਦਿੱਤਾ ਜਾ ਰਿਹਾ ਹੈ। ਤੁਹਾਨੂੰ ਇੰਤਜ਼ਾਰ ਕਰਨਾ ਹੋਵੇਗਾ ਦੀਵਾਲੀ ਤੱਕ, ਦੀਵਾਲੀ ਦੇ ਆਉਣ ਤੱਕ ਤੁਹਾਡੀਆਂ ਪੈਨਸ਼ਨਾਂ ਦੇ ਵਿੱਚ ਵਾਧਾ ਕੀਤਾ ਜਾ ਰਿਹਾ ਹੈ। ਸਰਕਾਰ ਵੱਲੋਂ ਨਵਾਂ ਨੋਟਿਸ ਜਾਰੀ ਕੀਤਾ ਜਾ ਰਿਹਾ, ਉਸ ਦੇ ਮੁਤਾਬਕ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਮਿਲੀ ਜਾਣਕਾਰੀ ਦੇ ਮੁਤਾਬਕ ਬੁਢਾਪਾ ਅਤੇ ਵਿਧਵਾ ਪੈਨਸ਼ਨ ਨੂੰ ਵਧਾ ਕੇ 4000 ਰੁਪਇਆ ਕਰ ਦਿੱਤਾ ਗਿਆ ਹੈ। ਸਰਕਾਰ ਵੱਲੋਂ ਜੋ ਨਵਾਂ ਨੋਟਿਸ ਜਾਰੀ ਕੀਤਾ ਗਿਆ, ਉਸ ਦੇ ਮੁਤਾਬਕ ਜੋ ਤੁਹਾਡੀ ਅੰਗਹੀਣਾਂ ਦੀ ਪੈਨਸ਼ਨ ਹੈ ਉਸ ਨੂੰ ਵਧਾ ਕੇ 6000 ਤੋਂ 10,000 ਰੁਪਇਆ ਕਰ ਦਿੱਤਾ ਗਿਆ ਹੈ। ਉਹ ਜ਼ਰੂਰਤ ਅਨੁਸਾਰ ਜੋ ਤੁਹਾਡਾ ਸਰਟੀਫਿਕੇਟ ਲੱਗੇਗਾ, ਉਸ ਦੇ ਮੁਤਾਬਕ ਹੀ ਤੁਹਾਨੂੰ ਜੋ ਪੈਨਸ਼ਨ ਦਿੱਤੀ ਜਾਵੇਗੀ। 6000 ਤੋਂ 10,000 ਤੱਕ, 7000 ਵੀ ਮਿਲ ਸਕਦੀ ਹੈ, 8000 ਵੀ ਮਿਲ ਸਕਦੀ ਹੈ ਤੇ 6000 ਵੀ ਮਿਲ ਸਕਦੀ ਹੈ। ਇਸ ਵਿੱਚ ਅਰਜ਼ੀ ਦੇਣ ਦੀ ਤੁਹਾਡੀ ਯੋਗਤਾ ਅਤੇ ਤੁਹਾਡੇ ਜ਼ਰੂਰੀ ਦਸਤਾਵੇਜ਼। ਇਸ ਯੋਜਨਾ ਦਾ ਲਾਭ ਲੈਣ ਵਾਸਤੇ ਬਿਨੈਕਾਰ ਦਾ ਸੰਬੰਧਿਤ ਰਾਜ ਦਾ ਜੋ ਕਿ ਸਥਾਈ ਨਿਵਾਸੀ ਹੋਣਾ ਬਹੁਤ ਜ਼ਰੂਰੀ ਹੈ। ਘੱਟੋ ਘੱਟ 5 ਸਾਲ, ਜੇਕਰ ਤੁਸੀਂ ਪੰਜਾਬ 'ਚ ਰਹਿੰਦੇ ਜੇ ਤਾਂ ਪੰਜਾਬ ਦੇ 5 ਸਾਲ ਦੇ ਨਿਵਾਸੀ ਹੋਣੇ ਬਹੁਤ ਜ਼ਰੂਰੀ ਹੋ ਤੇ ਜੇਕਰ ਦਿੱਲੀ 'ਚ ਰਹਿੰਦੇ ਜੇ ਤਾਂ ਦਿੱਲੀ ਦੇ ਹੋਣੇ ਜ਼ਰੂਰੀ ਹੋਗੇ। ਗਰੀਬੀ ਰੇਖਾ ਤੋਂ ਹੇਠਾਂ ਰਹਿਣ ਵਾਲੇ ਹੋਣੇ ਚਾਹੀਦੇ ਹਨ ਅਤੇ ਬੁਢਾਪਾ ਪੈਨਸ਼ਨਰਾਂ ਦੀ ਉਮਰ ਘੱਟੋ ਘੱਟ 60 ਸਾਲ ਹੋਣੀ ਚਾਹੀਦੀ, 60 ਤੋਂ 65 ਸਾਲ ਹੋਣੀ ਚਾਹੀਦੀ ਹੈ। ਇਸ ਵਿੱਚ ਵਿਧਵਾ ਅਤੇ ਅਪਾਹਜ ਵਿਅਕਤੀਆਂ ਨੂੰ ਆਪਣਾ ਸਰਟੀਫਿਕੇਟ ਜਮ੍ਹਾਂ ਕਰਨਾ ਲਾਜ਼ਮੀ ਹੋਵੇਗਾ। ਅਰਜ਼ੀ ਦੇ ਜੋ ਇਸ ਵਿੱਚ ਤੁਹਾਡੇ ਜ਼ਰੂਰੀ ਦਸਤਾਵੇਜ਼ ਆਧਾਰ ਕਾਰਡ ਨੰਬਰ 1 ਤੇ, ਨੰਬਰ 2 ਤੇ ਰਾਸ਼ਨ ਕਾਰਡ, ਨੰਬਰ 3 ਤੇ ਬੈਂਕ ਦੀ ਪਾਸਬੁੱਕ ਕਾਪੀ, ਨੰਬਰ 4 ਤੇ ਤੁਹਾਡੇ ਕੋਲ ਉਮਰ ਦਾ ਸਬੂਤ। ਜਿਨ੍ਹਾਂ ਕੋਲੇ ਪਾਸਪੋਰਟ ਸਾਈਜ਼ ਆਕਾਰ ਫੋਟੋ ਹੈ, ਉਹ ਫੋਟੋ ਵੀ ਨਾਲ ਲੈ ਕੇ ਜਾਣਗੇ, ਲਾਜ਼ਮੀ ਹੈ। ਜੋ ਕਿ ਇਹ ਪੰਜ ਸਬੂਤ ਤੁਹਾਡੇ ਕੋਲ ਹੋਣੇ ਬਹੁਤ ਜ਼ਰੂਰੀ ਹੈ। ਤੇ ਇਹਦੇ ਵਿੱਚ ਜ਼ਰੂਰੀ ਗੱਲ ਇਹ ਹੈ ਕਿ ਤੁਹਾਡਾ ਆਧਾਰ ਕਾਰਡ ਨਾਲ ਬੈਂਕ ਖਾਤਾ ਵੀ ਲਿੰਕ ਹੋਣਾ ਚਾਹੀਦਾ ਹੈ ਤੇ ਤੁਹਾਡੇ ਪੈਨ ਕਾਰਡ ਵੀ ਤੁਹਾਡੇ ਬੈਂਕ ਖਾਤੇ ਨਾਲ ਲਿੰਕ ਹੋਣਾ ਚਾਹੀਦਾ, KYC ਹੋਈ ਹੋਣੀ ਚਾਹੀਦੀ ਹੈ ਤੁਹਾਡੇ ਬੈਂਕ ਖਾਤੇ ਨਾਲ, ਫਿਰ ਹੀ ਤੁਹਾਨੂੰ ਇਸ ਸਕੀਮ ਦਾ ਲਾਭ ਦਿੱਤਾ ਜਾਵੇਗਾ ਸਰਕਾਰ ਦੁਆਰਾ। ਵੀਡੀਓ ਦੇ ਡਿਸਕ੍ਰਿਪਸ਼ਨ ਦੇ ਵਿੱਚ ਇਸ ਦਾ ਲਿੰਕ ਦਿੱਤਾ ਹੋਇਆ ਹੈ। ਪੂਰੀ ਜਾਣਕਾਰੀ ਪ੍ਰਾਪਤ ਕਰਨ ਲਈ ਤਾਜ਼ਾਪੰਜਾਬ.com ਸਰਚ ਕਰੋ ਜਾਂ ਫਿਰ ਵੀਡੀਓ ਦੇ ਡਿਸਕ੍ਰਿਪਸ਼ਨ ਦੇ ਲਿੰਕ ਦੇ ਉੱਤੇ ਓਕੇ ਕਰੋ।
ਇਸ ਦੇ ਬਾਰੇ ਹੋਰ ਵਧੇਰੇ ਜਾਣਕਾਰੀ ਲੈਣ ਵਾਸਤੇ tazapunjab.com search ਕਰੋ ਅਤੇ ਪੰਜਾਬ ਦੀ ਸਰਕਾਰ ਦੀ ਆਪਣੀ ਵੈਬਸਾਈਟ ਦੇ ਉੱਪਰ ਜਾ ਕੇ ਪੂਰੀ ਜਾਣਕਾਰੀ ਪ੍ਰਾਪਤ ਕਰੋ। ਤੁਹਾਡੇ ਕਿਹੜੇ ਦਸਤਾਵੇਜ਼ ਲੱਗਣਗੇ, ਕਿੰਨੇ ਕੁ ਜ਼ਰੂਰੀ ਹੋਣਗੇ, ਤੁਹਾਡੀ ਉਮਰ ਦਾ ਕ੍ਰਾਈਟੇਰੀਆ ਅਤੇ ਹੋਰ ਜ਼ਰੂਰੀ ਗੱਲਾਂ ਵੀ ਤੁਹਾਨੂੰ ਕਿਹੜੀਆਂ ਧਿਆਨ ਵਿੱਚ ਰੱਖਣੀਆਂ ਚਾਹੀਦੀਆਂ ਹਨ, ਇਹ ਸਭ ਤੁਹਾਨੂੰ ਸਰਕਾਰੀ ਵੈਬਸਾਈਟ ਉੱਤੇ ਮਿਲਣਗੀਆਂ। tazapunjab.com ਜਾ ਕੇ ਸਰਚ ਕਰੋਗੇ ਤਾਂ ਉੱਥੇ ਤੁਹਾਨੂੰ ਪੂਰੀ ਜਾਣਕਾਰੀ ਮਿਲੇਗੀ, ਤੁਹਾਡੇ ਕਿਹੜੇ ਦਸਤਾਵੇਜ਼ ਜ਼ਰੂਰੀ ਹੋਣਗੇ ਅਤੇ ਕਦੋਂ ਲਾਗੂ ਹੋਵੇਗੀ ਇਹ ਸਕੀਮ, ਪੂਰੀ ਜਾਣਕਾਰੀ ਤੁਹਾਨੂੰ ਉੱਥੇ ਹੀ ਮਿਲੇਗੀ।